ਸਮਾਣਾ ਵਾਸੀਆਂ ਨੇ ਲਿਆ ਸੁੱਖ ਦਾ ਸਾਹ। ਸਮਾਣੇ ਤੋਂ ਮੰਦਰ ਮਾਈਸਰ ਨੂੰ ਜਾਂਦੀ 3 ਕਿਲੋਮੀਟਰ ਲੰਬੀ ਸੜਕ ਤੇ ਪ੍ਰੀਮਿਕਸ ਪਾਉਣ ਦੇ ਕਾਰਜ ਦੀ ਅੱਜ ਸ਼ੁਰੂਆਤ ਕੀਤੀ ਗਈ। ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗੱਜੂਮਾਜਰਾ ਅਤੇ ਮਿੰਟੂ ਜੌੜਾਮਾਜਰਾ ਨੇ ਇਸ ਦਾ ਉਦਘਾਟਨ ਕੀਤਾ। ਇਸ ਸੜਕ ਦੇ ਵਿੱਚ ਤਕਰੀਬਨ 95 ਲੱਖ ਦੀ ਲਾਗਤ ਨਾਲ ਇਹ ਤਿਆਰ ਹੋਵੇਗੀ। ਇਸ ਸ਼ਲਾਘਾਯੋਗ ਉਪਰਾਲੇ ਦੀ ਸ਼ੁਰੂਆਤ ਕਰਨ ਤੇ ਨਜ਼ਦੀਕੀ ਪਿੰਡਾਂ ਨੇ ਲਿਆ ਸੁੱਖ ਦਾ ਸਾਹ। ਸਮਾਣੇ ਤੋਂ ਸ਼ਾਮ ਬਜਾਜ ਦੀ ਵਿਸ਼ੇਸ਼ ਖਬਰ।
ਮੈਂ ਕਿਸਮਤ ਵਾਲਾ ਵੀ ਮੈਂ ਚੇਅਰਮੈਨ ਬਣਿਆ, ਜੇ ਪਰਸੋਂ ਹੀ ਮੈਂ ਕੁਰਸੀ ਤੇ ਬੈਠਿਆ। ਮੈਨੂੰ ਸਰਕਾਰ ਨੇ, ਮਾਨ ਸਾਹਿਬ ਨੇ, ਚੇਤਨ ਸਿੰਘ ਜੌੜਾਮਾਜਰਾ ਜੀ ਨੇ, ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ, ਸਾਰਿਆਂ ਨੇ ਰਲ ਕੇ ਮੈਨੂੰ ਕੁਰਸੀ ਦਿੱਤੀ ਹੈ। ਉਸ ਕੁਰਸੀ ਦੇ ਨਾਂ ਤੇ ਮੈਂ ਅੱਜ ਆਪਣੀ ਜਿਹੜੀ ਪਹਿਲੀ ਸੜਕ ਹੈ, ਉਸ ਦਾ ਉਦਘਾਟਨ ਇੱਥੋਂ ਪ੍ਰੀਮਿਕਸ ਪਾ ਕੇ ਸ਼ੁਰੂ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਜਿੰਨੇ ਵੀ ਮੇਰੇ ਸਮਾਣੇ ਦੇ, ਹਲਕੇ ਦੇ ਜਾਂ ਮੇਰੇ ਹਰਿਆਣੇ ਦੇ ਭਰਾ ਜਿੰਨੇ ਨੇੜੇ ਤੇੜੇ ਲੱਗਦੇ ਨੇ, ਬਹੁਤ ਧੂਮ-ਧਾਮ ਨਾਲ ਇਸ ਮੰਦਿਰ ਦੇ ਵਿੱਚ ਆ ਕੇ ਮੱਥਾ ਟੇਕਦੇ ਨੇ। ਮਾਤਾ ਰਾਣੀ ਦਾ ਹੁਣ ਜਿਹੜਾ ਜਗਰਾਤਾ ਉਹ ਚੱਲਣਾ ਹੈ। ਮੇਰੇ ਵਾਸਤੇ ਇਦੂੰ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਵੀ ਮੈਂ ਇੱਕ ਧਾਰਮਿਕ ਸਥਾਨ ਦੇ ਲਈ ਪਹਿਲੀ ਚ ਉਸਨੇ ਮੇਰੇ ਮਾਤਾ ਰਾਣੀ ਨੇ ਮੇਰੇ ਤੇ ਕਿਰਪਾ ਕੀਤੀ ਹੈ ਵੀ ਮੈਂ ਉਹ ਸੜਕ ਹੈ ਜਿਹੜੀ ਲੋਕਾਂ ਵਾਸਤੇ ਪਹਿਲ ਦੇ ਆਧਾਰ ਤੇ ਬਣਾਉਣ ਜਾ ਰਿਹਾ। ਤੇ ਮੈਂ ਮੰਤਰੀ ਸਾਹਿਬ ਦਾ, ਸਾਡੇ ਮੰਡੀ ਬੋਰਡ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੌਕਾ ਜਿਹੜਾ ਮੈਨੂੰ ਦਿੱਤਾ ਹੈ। ਇਹ ਮੇਰੇ ਹਿੱਸੇ ਆਈ ਆ ਖੁਸ਼ੀ। ਮੈਂ ਇਹ ਜਿਹੜਾ ਦੇਣ ਹੈ ਮਾਤਾ ਰਾਣੀ ਦਾ ਨਹੀਂ ਦੇ ਸਕਦਾ, ਕਿਉਂਕਿ ਲੋਕਾਂ ਨੂੰ ਇਹਦੀ ਬਣਨਾ ਚਾਹੀਦਾ ਸੀ। ਮੇਰੇ ਹਿੱਸੇ ਆਇਆ ਸੇਵਾ ਕਰਨ ਦਾ ਮੌਕਾ, ਮੈਂ ਉਹ ਸੇਵਾ ਕਰ ਰਿਹਾ।
ਪਰਮਾਤਮਾ ਦੀ ਕਿਰਪਾ ਹੋਈ ਹੈ, ਚੇਅਰਮੈਨੀ ਮਿਲੀ ਹੈ, ਸੜਕ ਦਾ ਸ਼ੁਰੂ ਹੋਈ ਹੈ ਜੀ। ਲੋਕ ਵੀ ਧੰਨਵਾਦ ਕਰ ਰਹੇ ਹੈ ਤੁਹਾਡਾ, ਮੰਤਰੀ ਸਾਹਿਬ ਦਾ, ਬਲਕਾਰ ਜੀ ਦਾ, ਸੜਕ ਹਰਿਆਣਾ ਨੂੰ ਜੋੜਦੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦਾ ਤੇ ਐਮਐਲਏ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਜੀ ਦਾ ਤੇ ਮੇਰੇ ਭਰਾ ਬਲਕਾਰ ਸਿੰਘ ਗੱਜੂਮਾਜਰਾ, ਜਿਨ੍ਹਾਂ ਨੇ ਇਹਦੇ ਚੇਅਰਮੈਨ ਦਾ ਅਹੁਦਾ ਸੰਭਾਲਿਆ। ਤੇ ਇਹ ਤਕਰੀਬਨ 2 ਕਿਲੋਮੀਟਰ 80 ਪੁਆਇੰਟ ਸੜਕ ਹੈ, ਮੈਸਰ ਨਾਲ ਜੋੜਦੀ ਹੈ ਤੇ ਸਮਾਣਾ ਬਸਤੀ ਨੂੰ ਇਹਦਾ ਬਹੁਤ ਫਾਇਦਾ ਹੋਣਾ ਹੈ, ਕਿਉਂਕਿ ਇੱਥੇ ਮੰਦਿਰ 'ਚ ਮੱਥਾ ਟੇਕਣ ਦੇ ਵਾਸਤੇ ਰੋਜ਼ ਆਪਣੇ ਸਮਾਣੇ ਤੋਂ ਸ਼ਹਿਰ ਵਾਸੀ ਆਉਂਦੇ ਨੇ। ਤੇ ਇਹ ਤਕਰੀਬਨ 95 ਲੱਖ ਰੁਪਏ ਦਾ ਜਿਹੜਾ ਕੰਮ ਹੈ, ਇਹ ਅਸੀਂ ਛੇਤੀ ਸਪੁਰਦ ਕਰ ਦਾਂਗੇ ਲੋਕਾਂ ਦੇ। ਬਾਕੀ ਲੋਕਾਂ ਨੂੰ ਵੀ ਸਹਿਯੋਗ ਦਾ ਦੇਣ ਦਾ ਫਰਜ਼ ਬਣਦਾ ਇਸ ਚੀਜ਼ ਬਿਲਕੁਲ ਜੋ ਵੀ ਹੈ। ਧੰਨਵਾਦ।
ਕੀ ਨਾਮ ਹੈ ਜੀ?
ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸ਼ਾਦੀਗੜ੍ਹ।
ਅੱਜ ਇਹ ਸੜਕ ਬਣਨ ਜਾ ਰਹੀ ਹੈ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਬਹੁਤ ਵਧੀਆ ਜੀ, ਬੜੀ ਚਿਰ ਤੋਂ ਇਹਦੀ ਹਾਲਤ ਖਸਤਾ ਸੀ, ਹੁਣ ਵਧੀਆ ਹੋ ਰਿਹਾ ਸਗੋਂ। ਸਾਰੇ ਇੱਧਰ 10-15 ਪਿੰਡਾਂ ਨੂੰ ਬਹੁਤ ਫਾਇਦਾ ਹੋ ਗਿਆ।
ਹਾਂਜੀ ਵੀਰ ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਮਲਕੀਤ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ ਜੀ। ਠੀਕ ਹੈ, ਸਾਡੇ ਇੱਥੇ ਚੇਅਰਮੈਨ ਸਾਹਿਬ ਨੇ ਸੜਕ ਬਣਵਾਈ ਹੈ ਜੀ, ਬਹੁਤ ਵਧੀਆ ਕੰਮ ਕੀਤਾ ਜੀ।
ਕਿਹੜੇ ਚੇਅਰਮੈਨ ਨੇ ਜੀ?
ਬਲਕਾਰ ਸਿੰਘ ਗੱਜੂਮਾਜਰਾ ਨੇ। ਤੇ ਇਹ ਸੜਕ ਸਾਡਾ ਪਿੰਡ ਸੰਗਤਪੁਰਾ ਜੀ, ਆਵਾਜਾਈ ਬਹੁਤ ਹੈ, ਮਾਈਸਰ ਮੰਦਿਰ ਇਹ ਰੋਡ ਲੱਗਦਾ ਜੀ, ਦਿਨ ਰਾਤ ਸੰਗਤ ਆਉਂਦੀ ਹੈ ਜੀ ਇੱਥੇ ਮੱਥਾ ਟੇਕਣ, ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ। ਅੱਗੇ ਪਿੰਡ ਚੀਕਾ ਨੂੰ ਜੋੜਦਾ ਜੀ ਇਹ ਰੋਡ।
ਇਹ ਕਿੰਨੇ ਚਿਰਾਂ ਤੋਂ ਕੰਮ ਰੁਕਿਆ ਪਿਆ ਸੀਗਾ ਜੀ?
ਇਹ ਤਕਰੀਬਨ ਤਕਰੀਬਨ 10 ਸਾਲ ਤੋਂ ਕੰਮ ਰੁਕਿਆ ਹੋਇਆ ਸੀ ਜੀ।
ਅੱਜ ਆਮ ਆਦਮੀ ਪਾਰਟੀ ਨੇ
ਅੱਜ ਆਮ ਆਦਮੀ ਪਾਰਟੀ ਨੇ ਆਣ ਕੇ ਬਹੁਤ ਵਧੀਆ ਕੰਮ ਕੀਤਾ ਜੀ, ਜੋ ਲੋਕਾਂ ਨੂੰ ਬਹੁਤ ਸੁੱਖ ਮਿਲੇਗਾ ਜੀ। ਸਵੇਰੇ 4 ਵਜੇ ਰੋਡ ਚੱਲ ਪੈਂਦਾ ਜੀ।
ਹਾਂਜੀ ਸ਼੍ਰੀਮਾਨ ਜੀ, ਸ਼ੁਭ ਨਾਮ?
ਮੇਰਾ ਜੀ ਨਿਸ਼ਾਨ ਸਿੰਘ ਜੀ ਨਾਮ ਹੈ।
ਤੇ ਫੈਕਟਰੀ ਦਾ ਨਾਮ ਕੀ ਹੈ?
ਇਹ ਅਗਮ ਇੰਡਸਟਰੀ ਜੀ।
ਇਸੇ ਰੋਡ ਦੇ ਉੱਤੇ ਪੈਂਦੀ ਹੈਗੀ। ਅੱਜ ਇਸੇ ਰੋਡ ਦੇ ਉੱਤੇ ਸਰਦਾਰ ਬਲਕਾਰ ਸਿੰਘ ਗੱਜੂਮਾਜਰਾ ਵੱਲੋਂ 95 ਲੱਖ ਰੁਪਏ ਦੀ ਲਾਗਤ ਨਾਲ ਸੜਕ ਦਾ ਨਵੀਂਕਰਨ ਕੀਤਾ ਜਾ ਰਿਹਾ, ਕੀ ਕਹੋਗੇ ਤੁਸੀਂ ਉਹਦੇ ਬਾਰੇ?
ਇਹ ਜੀ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਕਿਉਂ ਹਰ ਇੱਕ ਰਾਹਗੀਰ ਇੱਥੋਂ ਲੰਘਦੇ ਸੀਗੇ, ਖੱਡੇ ਬੜੇ ਸੀਗੇ ਜੀ ਇਹਦੇ 'ਚ, ਤੇ ਹਰ ਇੱਕ ਨੂੰ ਬੜੀ ਪਰੇਸ਼ਾਨੀ ਹੁੰਦੀ ਸੀ ਕਿ ਰਾਤ ਬਰਾਤੇ ਇੱਕ ਤੇ ਮੁਹੱਦਪੁਰ ਪਿੰਡ ਲੱਗਦਾ ਜੀ, ਇੱਕ ਸ਼ਾਦੀਪੁਰ ਆ ਜੀ, ਤੇ ਨਾਲ ਹੀ ਆਪਣਾ ਮਾਤਾ ਰਾਣੀ ਦਾ ਮੰਦਿਰ ਜੀ, ਜੋ ਕਿ ਬਹੁਤ ਮਸ਼ਹੂਰ ਹੈ ਤੇ ਲੋਕਾਂ ਦੀ ਬੜੀ ਆਸਥਾ ਜੁੜੀ ਹੋਈ ਜੀ ਉਸ ਦੇ ਨਾਲ। ਤੇ ਉਹ ਬਹੁਤ ਵਧੀਆ ਉਪਰਾਲਾ ਜੀ ਇਹ, ਤੇ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਵੇਖ ਰਹੇ ਹੋ RB India TV News. ਸਾਡੇ ਇਸ ਚੈਨਲ ਤੇ ਖਬਰ ਜਾਂ ਮਸ਼ਹੂਰੀ ਦੇਣ ਵਾਸਤੇ ਸਾਡੇ ਨਾਲ ਸੰਪਰਕ ਕਰੋ। ਸਾਡਾ ਮੋਬਾਈਲ ਨੰਬਰ 9815507500, 9815507500। ਸਾਡੇ ਇਸ ਚੈਨਲ ਤੇ ਕੋਈ ਵੀ ਇੰਟਰਵਿਊ ਕਰਵਾਉਣ ਵਾਸਤੇ ਸਾਡੇ ਨਾਲ ਸੰਪਰਕ ਕਰੋ 9815307500।